ਸੀ ਪੈਸੇ?
ਪੈਸੇ ਮੈਨੂੰ 140 ਰੁਪਏ।
ਤੁਸੀਂ ਸਮਾਨ ਮੰਗਿਆ ਸੀ ਇਹਨਾਂ ਤੋਂ ਵੀ ਆਹ ਵੀ ਲਿਆਓ, ਆਹ ਵੀ ਲਿਆਓ?
ਉਹ ਇਹਨਾਂ ਨੇ ਆਪੇ ਹੀ ਪਹਿਲਾਂ ਰੱਖ ਦਿੱਤਾ, ਕਹਿਣ ਦੀ ਮੌਕਾ ਨਹੀਂ ਦਿੱਤਾ।
ਮੀਡੀਆ ਦੇ ਲੋਕਾਂ ਦਾ ਵਿਊ ਮੰਗੋ, ਸਾਨੂੰ ਲੋਕਾਂ ਨੇ ਆਪੇ ਦੱਸ ਦੇਣਾ ਇੱਥੇ ਦਾ ਜੀ ਫਗਵਾੜੇ ਦਾ, ਆਹ ਬੱਸ ਅੱਡੇ ਸਾਹਮਣੇ ਢਾਬੇ ਦਾ ਕੀ ਹਾਲ ਹੈ ਜੀ।
ਕਹਿ ਕੇ 1000 ਰੁਪਏ ਮੰਗ ਲੈਂਦੇ ਨਾ, ਦੇ ਦਿੰਦੇ, ਪਰ ਜਿਹੜਾ ਧੱਕਾ ਇਦਾਂ ਆ ਨਾ, ਉਹ ਗਲਤ ਆ।
140 ਮੰਗ ਕੇ 750।
140 ਇੱਥੇ ਕਹਿ ਕੇ ਮੋੜ ਦੇ, ਤਾਂ ਅੰਦਰ ਆ ਭੈਣ ਚੋ 750 ਰੁਪਏ ਬਣਾਤਾ ਇਹਨਾਂ ਨੇ।
ਜਿਹੜਾ ਕਾਊਂਟਰ ਤੇ ਇਹਨਾਂ ਨੇ ਪ੍ਰਵਾਸੀ ਖੜਾ ਕੀਤਾ ਹੈ, ਉਹ ਗਲਤ ਬੋਲਦਾ ਮਾਈਆਂ ਨੂੰ। ਮੈਂ ਉਹਨੂੰ ਇਹੀ ਰੋਕਿਆ, ਮੈਂ ਕਿਹਾ ਤੂੰ ਗਲਤ ਕਿਉਂ ਬੋਲਦਾ ਤੁਸੀਂ? ਉਸੇ ਵੇਲੇ ਇਕੱਠੇ ਹੋ ਕੇ ਪੈ ਜਾਂਦੇ ਆ, ਇਹ ਆ ਕੇ ਪ੍ਰੈਸ਼ਰ ਪਾਉਂਦੇ ਅਗਲੇ ਤੇ। ਉਹ ਕਹਿੰਦੀਆਂ 20 ਰੁਪਏ ਦਾ ਗਲਾਸ ਆ, 50 ਰੁਪਏ ਮੰਗਦੇ ਆ ਹੁਣ ਇਹ। ਉਹ ਉਹਨਾਂ ਤੋਂ ਧੱਕੇ ਨਾਲ ਕਹਿੰਦਾ ਪੈਸੇ ਕੱਢੋ, ਉਹਨਾਂ ਨੂੰ ਕਹਿੰਦਾ ਪੈਸੇ ਕੱਢੋ ਕਹਿੰਦਾ।
ਪਰਚੀਆਂ ਦੇਣ ਦੇ ਨਾਂ ਤੇ ਅੱਗੇ ਫਰਾਡ ਹੁੰਦਾ ਹੁੰਦਾ ਸੀਗਾ। ਪਰਚੀਆਂ ਦੇਣੀਆਂ ਲੱਗਣ ਨੂੰ ਕਹਿੰਦਾ 500 ਦੀਆਂ ਪਰਚੀਆਂ ਲਓ, ਦਿਖਾਉਣੇ 500 ਆ, ਨਿਕਲਣਾ ਵਿੱਚੋਂ 400 ਰੁਪਈਆ ਆ।
ਆ ਪੱਤਰਕਾਰ ਆ।
ਇੱਜ਼ਤ ਨਾਲ ਗੱਲ ਕਰੋ ਮੇਰੇ ਨਾਲ।
ਨਹੀਂ, ਨਹੀਂ, ਫੇਰ ਗਰੀਬ ਲੁੱਟ ਲੂੰਗੇ, ਗਰੀਬ ਲੁੱਟ ਲੂੰਗੇ। ਹਾਂ, ਕਿਆ ਬੋਲ? ਆ ਖੜਾ ਮੈਂ।
ਲਿਸਟ ਲੱਗੀ, ਪੜੋ।
ਮੈਂ ਗਰੀਬ ਲੁੱਟੂਗਾ?
ਤੁਸੀਂ ਐਡ ਦੇ ਮੰਗਦੇ ਹੋ ਨਾ ਮਹਾਰਾਜ, 2100 ਰੁਪਏ ਐਡ, 3100 ਐਡ।
ਕਦੋਂ ਮੰਗਿਆ? ਆ ਖੜਾ। ਤੂੰ ਮੈਨੂੰ ਦੱਸ ਕਦੋਂ ਮੰਗਿਆ?
ਇੱਕ ਮਿੰਟ।
ਇੱਕ ਬੰਦਾ।
ਭਾਜੀ, ਇੱਕ ਮਿੰਟ।
ਹਾਂ।
ਇਹ ਹਰ ਪੱਤਰਕਾਰ ਦੀ ਐਡ ਦਾ ਰੇਟ ਫਿਕਸ ਆ। ਉਹ ਪੰਜਾਬ ਕੇਸਰੀ ਵਰਗੀ ਅਖਬਾਰ।
ਮੇਰੇ ਨਾਲ ਗੱਲ ਕਰ ਮੇਰੀ। ਆ ਪੱਤਰਕਾਰਾਂ ਨੂੰ ਵੀ ਸੁਣ ਲਓ ਭਾਈ, ਫਗਵਾੜੇ ਵਾਲੇ ਪੱਤਰਕਾਰ।
ਤੁਸੀਂ ਕੀ ਕਰਨ ਆਏ ਹੁਣ?
ਹਾਂਜੀ।
ਪੈਸੇ ਮੰਗਣ ਆਏ ਆ?
ਅੱਛਾ।
ਹੋਰ ਕੀ ਕਰਨ ਆਏ ਆ? ਦੱਸੋ ਕੀ ਕਰਨ ਆਏ ਆ?
ਵਾਹ ਜੀ ਵਾਹ।
ਦੱਸੋ ਮੈਨੂੰ। ਨਹੀਂ, ਨਹੀਂ। ਹੋਰ ਕੀ ਕਰਨ ਆਏ? ਸਾਡਾ ਫਰਜ਼,
ਸ਼ਾਬਾਸ਼। ਸ਼ਾਬਾਸ਼।
ਸਾਡਾ ਫਰਜ਼।
ਪੈਸੇ ਮੰਗਣ ਆਏ?
ਲਾਣਾ।
ਪੈਸੇ ਮੰਗਣ ਆਏ? ਦੁਨੀਆ ਜਾਣਦੀ ਆ ਮੈਨੂੰ।
ਰੇਟ ਲਿਸਟ ਪੜੋ।
ਹਾਂ।
ਫਿਰ ਕੀ?
ਤੁਹਾਨੂੰ ਵੀ ਜਾਣਦੀ ਆ ਇੱਥੇ ਫਗਵਾੜੇ ਦੀ ਦੁਨੀਆ।
ਦੁਕਾਨ ਤੇ ਆਇਆ ਕੀ
ਆ ਖੜਾ ਮੈਂ, ਹਾਂ, ਖੜਾ, ਖੜਾ ਮੈਂ ਇੱਥੇ।
ਇਹ ਸਾਈਡ ਤੋਂ ਹੋਇਆ। ਹੈਲੋ, ਤੁਸੀਂ ਫਰਾਡ ਹੋ।
ਹਾਂ, ਹਾਂ, ਫਰਾਡ ਆ।
ਤੁਸੀਂ ਫਰਾਡ ਹੋ।
ਹਾਂ।
ਤੁਹਾਡਾ ਰਜਿਸਟਰਡ ਚੈਨਲ ਹੈ ਕਿ?
रिसर्च रिकमेंडेशंस का फायदा उठाओ। HDFC sky के साथ इन्फॉर्म्ड डिसीजंस लो और स्टॉक्स, MTF and F&O के साथ इन्वेस्ट करो।
ਹਾਂ, ਫਰਾਡ ਹੋ ਤੁਸੀਂ।
ਹਾਂ, ਹਾਂ।
ਕੋਈ ਗੱਲ ਨਹੀਂ।
ਹਾਂ।
ਉਹ ਤੁਸੀਂ ਇਹਨਾਂ ਕੋਲ ਹੈ ਨਹੀਂ ਯੈਲੋ ਕਾਰਡ, ਇਹ ਫਰਾਡ ਵਾਲੇ ਆ।
ਫਰੋਡ ਵਾਲੇ ਅਸੀਂ।
ਯੂਟਿਊਬ ਵਾਲੇ ਦੂਜੇ।
ਹਾਂ, ਹਾਂ, ਦੂਜੇ, ਉਹੀ ਆ, ਉਹੀ ਆ।
ਇਹਨਾਂ ਕੋਲ ਕੋਈ ਅਥਾਰਟੀ ਨਹੀਂ ਸਾਡੀ ਖਬਰ ਲਾਉਣ ਦੀ।
ਉਹੀ ਆ, ਉਹੀ ਆ। ਹਾਂ।
ਕੋਈ ਯੈਲੋ ਕਾਰਡ।
ਚੁੱਪ ਕਰ ਤੂੰ।
ਉਹ ਚੁੱਪ ਕਰ ਜਾ। ਉਹ ਯੈਲੋ ਕਾਰਡ।
ਬਾਈ, ਲੋਕ ਦੱਸਣ ਇਹ ਗੱਲ ਬਈ ਕਿੰਨੇ ਲੋਕਾਂ ਦੇ ਨਾਲ ਇੱਥੇ ਧੱਕਾ ਹੋਇਆ, ਲੋਕ ਆਉਣ ਅੱਗੇ।
ਲੰਗਰ ਲੱਗਾ ਇੱਥੇ ਵੀ, ਅੱਜ ਤੁਹਾਨੂੰ ਐਡ ਦੇ ਦਈਏ। ਬੋਰੇ ਦਾ ਭੈਣ ਚੋਦ ਦਾ ਕਿਲੋ ਦਾ ਅਚਾਰ ਦਾ ਡੱਬਾ ਵੀ ਪਿਆ।
ਇੱਥੇ ਪਤਾ ਲੱਗਿਆ ਬੰਦੇ 140 ਦੱਸ ਕੇ 700-700 ਬਿੱਲ ਬਣਾ ਦਿੰਦੇ ਆ, ਤੇ ਜਦੋਂ ਕੋਈ ਬਿੱਲ ਦਿੰਦਾ ਨਹੀਂ, ਫਿਰ ਤੁਹਾਡੇ ਵਰਗੇ ਕਹਿੰਦੇ ਇੱਥੇ ਪੁਲਿਸ ਵਾਲਿਆਂ ਨੂੰ ਵੀ ਸੱਦ ਲੈਂਦੇ ਆ। ਬੰਦਿਆਂ ਨੇ ਤਾਂ ਇਹ ਕਿਹਾ ਜੀ ਪੁਲਿਸ ਵਾਲਿਆਂ ਦੀ ਮਿਲੀ ਭੁਗਤ ਵੀ ਹੋ ਰਹੀ ਨਾਲ।
ਇਮਾਨਦਾਰ ਹੈ ਨਹੀਂ। ਮੈਂ ਕਹਿੰਦਾ, ਦੇ ਵਿੱਚ
ਮੈਂ ਕਹਿੰਦਾ ਬਾਈ, ਮੈਂ ਆਪਣੇ ਬੱਚਿਆਂ ਨੂੰ ਕਹਿੰਦਾ, ਰੁਪਈਆ ਵੀ ਲਿਆ ਹੋਵੇ ਕਿਸੇ ਤੋਂ ਚੈਨਲ ਤੇ, ਕਹਿਣਾ ਬੱਚਿਆਂ ਦੀ ਦਾ।
ਕਹਿ ਵੀ ਮੈਂ ਇਮਾਨਦਾਰ।
ਦੱਸ, ਕਹਿ ਦੇ।
ਕਹਿ ਇਮਾਨਦਾਰ।
ਕਿ ਮੇਰੇ ਬੱਚਿਆਂ ਦੇ ਉੱਪਰ ਸਿਰ ਤੇ ਹੱਥ ਰੱਖ ਕੇ ਕਹਿੰਦਾ ਮੈਂ ਇਮਾਨਦਾਰ ਆ।
ਨਹੀਂ, ਮੈਂ ਮੇਰੀ ਇੱਕ ਗੱਲ ਸੁਣੋ, ਤੁਸੀਂ ਕਹਿੰਦੇ ਨਾ ਇਮਾਨਦਾਰ ਆ, ਹੈ?
ਚੱਲ ਕਿੱਥੇ ਜਾਣਾ?
ਚਲ ਜਾਓ ਫਿਰ ਇਮਾਨਦਾਰੀ।
ਦਰਬਾਰ ਸਾਹਿਬ ਚੱਲੀਏ।
ਤੂੰ ਫੁੱਦੂ ਆ, ਮੈਂ ਨਵਾਂ ਸ਼ਹਿਰ ਤੋਂ ਇੱਥੇ ਆਇਆ ਚੱਲ ਕੇ।
ਓਏ ਓ ਹੈਲੋ ਓਏ, ਤੇਰੀ ਦੁਕਾਨ ਤੇ ਖੜੇ ਇੰਨੀ ਮਤਲਬ ਤੂੰ ਕਹਿ ਲੂਗਾ ਇਹ ਗੱਲ, ਕਹਿ ਦੂੰਗਾ ਤੂੰ।
ਇਮਾਨਦਾਰ ਦੀ ਗੱਲ ਕਰਦਾ ਤਾਂ ਹੈ।
ਓਏ ਪ੍ਰਸ਼ਾਸਨ, ਓ ਭਾਈ ਕੈਮਰਾ ਛੱਡ ਓਏ, ਕੈਮਰਾ ਛੱਡ। ਉਹ ਤਾਂ ਬਾਂਹ ਫੜ ਕੇ ਕਹਿੰਦਾ ਤੂੰ ਅੰਦਰ ਆ, ਅੰਦਰ ਨੂੰ ਤੂੰ ਬਦਮਾਸ਼ ਆ।
ਮੈਂ ਤਾਂ ਮਹੀਨਾ ਪਹਿਲਾਂ ਆਇਆ ਸੀ, ਇਹਨਾਂ ਨੇ 750 ਰੁਪਇਆ ਬਣਾਤਾ ਤੇ ਇੱਕ ਪਲੇਟ ਦਿੱਤੀ ਆ।
ਕਾਹਦਾ ਜੀ?
ਆ ਕਹਿੰਦੇ ਮਟਰ ਪਨੀਰ ਕਈ ਕੁਛ ਕਹਿ ਦਿੱਤਾ ਇਹਨਾਂ ਨੇ, ਇੱਕ ਦੋ ਪਲੇਟਾਂ ਕਰਾ ਦਿੱਤੀਆਂ ਮੈਨੂੰ ਇੱਦਾਂ ਕਰ।
ਤੁਹਾਨੂੰ ਕਿੰਨੇ ਦੱਸੇ ਸੀ ਪੈਸੇ?
ਪੈਸੇ ਮੈਨੂੰ 140 ਰੁਪਏ ਤੇ ਬਣਾ ਦਿੱਤਾ 750 ਰੁਪਏ।
ਬਣਾ ਕਿੰਨੇ ਦਿੱਤੇ? ਆ ਲਓ ਜੀ।
ਨਹੀਂ, 140 ਦਾ 750 ਕਿੱਦਾਂ ਬਣ ਗਿਆ ਜੀ?
ਹਾਂਜੀ, ਉਹੀ ਤਾਂ ਗੱਲ ਆ ਨਾ, ਕਿੱਦਾਂ ਬਣ ਗਿਆ, ਮੈਨੂੰ ਦੇਣੇ ਪਏ।
ਇਹ ਤੁਸੀਂ ਦੱਸੋ, ਇਹ ਬੰਦਾ ਗਵਾਹ ਏ।
ਮੇਰੇ ਨਾਲ ਮੁੰਡੇ ਆਏ ਸੀ ਗੱਡੀ 'ਚ, ਮੈਨੂੰ ਦੇਣੇ ਪਏ ਉਦੋਂ। ਉਹ ਕਹਿੰਦੇ ਦੇ ਭਰਾ, ਲੜਨਾ ਨਹੀਂ ਕਿਸੇ ਨਾਲ, ਝਗੜਾ ਨਹੀਂ ਕਰਨਾ, ਆਪਾਂ ਦੇ ਦਿੱਤੇ।
ਤੁਸੀਂ ਸਮਾਨ ਮੰਗਿਆ ਸੀ ਨਾ ਤੋਂ ਵੀ ਆ ਵੀ ਲਿਆਓ, ਆ ਵੀ ਲਿਆਓ।
ਉਹ ਇਹਨਾਂ ਨੇ ਆਪੇ ਹੀ ਪਹਿਲਾਂ ਰੱਖ ਦਿੱਤਾ, ਕਹਿਣ ਦੀ ਮੌਕਾ ਨਹੀਂ ਦਿੱਤਾ।
140 ਦੱਸ ਕੇ ਆਪੇ ਸਮਾਨ ਰੱਖੀ ਗਏ।
ਅੱਜ ਨਹੀਂ, ਘੱਟੋ ਘੱਟ 6 ਸਾਲ ਪਹਿਲਾਂ ਵੀ ਆਇਆ ਸੀ, ਉਦੋਂ ਵੀ ਇੱਦਾਂ ਹੋਈ ਸੀਗੀ।
ਆ ਬੰਦੇ ਖੜੇ ਯਾਰ, ਇਹਨਾਂ ਨਾਲ ਵੀ ਇਦਾਂ ਹੀ ਹੋਈ।
ਘੱਟੋ ਘੱਟ 6 ਸਾਲ ਪਹਿਲਾਂ ਆਇਆ, ਉਦੋਂ ਵੀ ਇੱਦਾਂ ਹੋਈ ਮੇਰੇ ਨਾਲ।
ਕਾਲੀ ਸਾਹਿਬ ਪੱਕਾ ਪ੍ਰਬੰਧ ਕਰਕੇ ਜਾਇਓ ਹੁਣ।
ਨਹੀਂ ਨਹੀਂ ਪੱਕਾ, ਮੈਂ ਕਹਿੰਦਾ ਇਹਦਾ ਲੋਕ ਲਗਾਵਾਂਗੇ, ਲੋਕ ਸਰ ਐਦਾਂ ਨਹੀਂ ਹੁਣ ਜਾਂਦੇ।
20 ਮੁੰਡੇ ਸਾਡੇ 20 ਮੁੰਡੇ ਆਏ, ਲੜਾਈ ਝਗੜਾ ਕਰਨ ਨੂੰ ਕਰ ਸਕਦੇ ਸੀ, ਕੀਤਾ ਨਹੀਂ।
ਮੈਂ ਇੱਕ ਨਹੀਂ, ਮੈਨੂੰ ਘੱਟੋ ਘੱਟ ਮੈਂ 30 40 ਗਵਾਹੀਆਂ ਮੈਂ ਕੋਰਟ 'ਚ ਕਰਾਉਣੀਆਂ ਬਾਈ ਜੀ।
ਇਹ ਤੁਸੀਂ ਸੋਸ਼ਲ ਮੀਡੀਆ ਤੇ ਲੋਕਾਂ ਦਾ ਵਿਊ ਮੰਗੋ, ਸਾਨੂੰ ਲੋਕਾਂ ਨੇ ਆਪੇ ਦੱਸ ਦੇਣਾ ਇੱਥੇ ਦਾ ਜੀ ਫਗਵਾੜੇ ਦਾ, ਆਹ ਬੱਸ ਅੱਡੇ ਸਾਹਮਣੇ ਢਾਬੇ ਦਾ ਕੀ ਹਾਲ ਹੈ ਜੀ, ਲੋਕਾਂ ਨੇ ਤੁਹਾਨੂੰ ਆਪੇ ਦੱਸ ਦੇਣਾ ਜੀ।
ਨਹੀਂ ਕੀ ਗੱਲ ਆ ਸਾਰੇ ਗੁੰਡਾਗਰਦੀ ਆ ਜੀ ਇਹ ਕੋਈ ਜੀ? ਨਹੀਂ ਬੰਦਾ ਮੰਗੂਗਾ ਜੀ ਕੋਈ ਚੀਜ਼ ਤਾਂ ਤੁਸੀਂ ਦਿਓ।
ਯਾਰ ਕੋ ਖਾਊਗਾ ਪੈਸਾ ਨਾ ਲਵਾਂਗੇ।
ਨਹੀਂ ਨਹੀਂ ਖਾਊਗਾ ਖਾਣ, ਨਹੀਂ ਨਹੀਂ ਖਾਣ ਯਾਰ ਮੰਗਣੇ 'ਚ ਫਰਕ ਆ ਨਾ ਜੀ।
ਖਾਊਗਾ ਪੈਸਾ ਨਾ ਲਵਾਂਗੇ।
ਮੈਂ ਇਹਨਾਂ ਲੱਸੀ, ਨਹੀਂ ਨਹੀਂ ਆ ਲੱਸੀ ਨੇ ਆ ਲਓ ਜੀ ਬੰਦਾ, ਇੱਕ ਮਿੰਟ ਆਓ।
ਧੱਕੇ ਨਾਲ ਮੂੰਹ ਹੀ ਬਾਤ ਆ
ਤੁਸੀਂ ਆਪ ਮੰਗੇ ਤੇ ਕਿ ਲਿਆ ਕੇ ਧਰੀਆਂ ਸੀ ਜੀ ਇਹਨਾਂ ਨੇ?
ਇਹਨਾਂ ਨੇ ਪਹਿਲਾਂ ਰੱਖ ਦਿੱਤੀਆਂ, ਕਹਿਣ ਤੋਂ ਪਹਿਲਾਂ ਹੀ ਖਾਦੀ, ਪਰ ਪਤਾ
ਖਾਦੀ ਨਹੀਂ ਤੂੰ ਫੇਰ ਖਾਦੀ ਪੈਸੇ ਲੈਣੇ, ਖਾਦੀ ਪੈਸੇ ਲੈਣੇ,
140 ਨਹੀਂ ਖਾਧੀ ਨਹੀਂ, ਰੱਖਣੇ ਦੀ ਕੀ ਮਤਲਬ? ਨਹੀਂ ਨਹੀਂ ਇਹ ਕੀ ਮਤਲਬ ਆ ਤੁਹਾਡਾ?
ਸਰ ਮੈਨੂੰ ਇਹ ਤੁਸੀਂ 100
ਕਮਾਲ ਕੀ ਹੋ ਗਈ?
ਪਹਿਲਾਂ ਦੱਸੋ, ਪਹਿਲਾਂ ਦੱਸੋ ਕਿੰਨੇ
ਖਾ ਲਈ ਤਾਂ ਪੈਸੇ
ਨਹੀਂ ਨਹੀਂ ਅੱਛਾ ਨਹੀਂ ਤੁਸੀਂ ਮੰਗੀਆਂ ਨਹੀਂ, ਰੱਖ ਦੋਗੇ ਆਪੇ?
ਪੈਸੇ ਆ ਯਾਰ।
ਅਸੀਂ ਮੂੰਹ ਹੀ ਬਾਤ
ਕਹਿ ਕੇ ਭਾਜੀ, ਕਹਿ ਕੇ 1000 ਰੁਪਇਆ ਮੰਗ ਲੈਂਦੇ ਨਾ, ਦੇ ਦਿੰਦੇ, ਪਰ ਜਿਹੜਾ ਧੱਕਾ ਇਦਾਂ ਆ ਨਾ, ਉਹ ਗਲਤ ਆ।
ਬਾਬਾ ਜੀ 140, ਹਾਂ ਹਾਂਜੀ 140 ਮੰਗ ਕੇ 750 ਬਣਾਇਆ।
140 ਇੱਥੇ ਕਹਿ ਕੇ ਮੋੜ ਦੇ, ਤਾਂ ਅੰਦਰ ਆ ਭੈਣ ਚੋ 750 ਰੁਪਇਆ ਬਣਾਤਾ ਇਹਨਾਂ ਨੇ। ਤਾਂ ਉਦੋਂ ਮੈਂ ਲੜਾਈ ਝਗੜਾ ਨਹੀਂ ਕੀਤਾ, ਮੈਂ ਕਿਹਾ ਕੋਈ ਕਾਹਲੀ ਸੀਗੀ ਮੈਨੂੰ, ਉਦੋਂ ਜਲੰਧਰ ਨੂੰ ਜਾਣਾ ਸੀ ਮੈਂ ਗੱਡੀ ਵਿੱਚ।
ਅੱਛਾ
ਇਹ ਗਲਤ ਆ ਇਹਦਾ ਨਾ।
ਹੁੰਦੇ ਆ ਮਾਈਆਂ ਵੀ ਕਾਹਲੀ ਚ ਵਿੱਚ ਵਿਚਾਰੀਆਂ ਚੜ ਗਈਆਂ ਬੱਸੇ। ਉਹ ਜਿਹੜਾ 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 ਕਾਊਂਟਰ ਤੇ ਇਹਨਾਂ ਨੇ ਪ੍ਰਵਾਸੀ ਖੜਾ ਕੀਤਾ ਹੈ, ਉਹ ਗਲਤ ਬੋਲਦਾ ਮਾਈਆਂ ਨੂੰ। ਮੈਂ ਉਹਨੂੰ ਇਹੀ ਰੋਕਿਆ, ਮੈਂ ਕਿਹਾ ਤੂੰ ਗਲਤ ਕਿਉਂ ਬੋਲਦਾ ਤੁਸੀਂ? ਉਸੇ ਵੇਲੇ ਇਕੱਠੇ ਹੋ ਕੇ ਪੈ ਜਾਂਦੇ ਆ, ਇਹ ਆ ਕੇ ਪ੍ਰੈਸ਼ਰ ਪਾਉਂਦੇ ਅਗਲੇ ਤੇ।
ਨਹੀਂ, ਇੱਥੇ ਬੰਦਾ ਦੱਸਦਾ ਕੌਣ ਆ, ਪੁਲਿਸ ਵੀ ਬੁਲਾ ਲਈ ਨਾਲੇ, ਪੁਲਿਸ ਨੂੰ ਸੱਦ ਲਿਆ ਜੀ ਜਦੇ, ਇੱਥੇ ਪੁਲਿਸ ਵੀ ਸੱਦ ਲੈਂਦੇ ਜੀ ਇਹ।
ਉਸ ਵੀ ਸਾਰੇ ਨਾਲੇ ਰਲੇ ਹੋਏ ਇਹਨਾਂ ਦੇ ਨਾਲ ਜਿਹੜੇ।
ਤੇ ਲੁੱਟ ਤਾਂ ਮਿਲੀ ਭੁਗਤਣਾ ਹੋ ਰਹੀ ਹੈ ਭਾਜੀ, ਨਹੀਂ ਤਾਂ ਆਮ ਕਿੱਦਾਂ ਹੋ ਜਾਊ।
ਨਹੀਂ ਨਹੀਂ ਕੋਈ ਨਾ, ਪੁਲਿਸ ਵਾਲਿਆਂ ਨੂੰ ਵੀ ਹੁਣ ਆਪਾਂ ਦੋ ਬੰਦੇ ਪੱਕੇ ਛੱਡਾਂਗੇ ਹੁਣ ਜੀ ਨਾਲ। ਉਹ ਪੁਲਸੀਏ ਵੀ ਹੁਣ ਆਉਣ ਦੇਖਦੇ ਆ ਕਿਹੜੇ ਆਉਂਦੇ ਆ।
ਉਹ ਟੈਨਸ਼ਨ ਨਾ ਲੈ ਤੂੰ, ਰਹਿਣੇ ਨੂੰ ਡਰਨਾ, ਜਿਹੜੀ ਗੱਲ ਹੈਗੀ ਕਰ।
ਉਹ ਨਹੀਂ ਨਹੀਂ, ਕੀ ਆ, ਕੀ ਆ ਬਾਈ, ਦੱਸ ਦੱਸ ਤੂੰ। ਨਹੀਂ, ਕੀ ਕਹਿੰਦਾ?
ਇਹ ਕਹਿੰਦਾ ਅੱਧੀ ਕਰਦੇ ਆ ਇਹ, ਪਰ ਹੁਣ ਡਰ ਗਿਆ। ਡਰੀਦਾ ਨਹੀਂ ਹੁੰਦਾ, ਗੱਲ ਕਰੀ।
ਨਹੀਂ ਨਹੀਂ, ਪੁਲਿਸ ਜਾਂ ਨਾਲ ਰਲੀ ਵੀ ਬੰਦੇ ਬੋਲਦੇ ਨਹੀਂ ਯਾਰ। ਉਹ ਬੰਦਾ ਪੇਸ਼ ਕਰੋ ਜੀ, ਜਿਹੜਾ ਬੰਦਾ ਗਾਲਾਂ ਕੱਢੀਆਂ ਸਾਡੇ ਬੰਦੇ ਨੂੰ ਇਹਨੂੰ। ਉਹ ਬੰਦਾ ਲਿਆਓ ਜੀ ਸਰ।
ਕਿਹੜੇ ਬੰਦੇ ਨੇ ਗਾਲਾਂ ਕੱਢੀਆਂ?
ਗਾਲਾਂ ਮੈਂ ਤੁਹਾਨੂੰ ਦੱਸ ਦਿੰਦਾ, ਲਿਆਓ ਬੰਦਾ ਮੂਹਰੇ ਤਾਂ ਲਿਆਓ।
ਕਿਹਨੇ ਗਾਲਾਂ ਕੱਢੀਆਂ?
ਤੁਹਾਨੂੰ ਦੱਸ ਦਿੰਦੇ ਆ, ਬੰਦਾ ਲਿਆਓ ਮੂਹਰੇ ਜੀ, ਸਰਦਾਰ ਜੀ ਨੂੰ ਪਤਾ ਉਹਨਾਂ ਨੂੰ।
ਨਹੀਂ, ਕਿਹਨੇ ਗਾਲਾਂ ਕਿਹਨੇ ਕੱਢੀਆਂ ਵਾ?
ਹੈਂ?
ਕਿਹਨੇ ਗਾਲਾਂ ਕੱਢੀਆਂ?
ਜਿਹੜਾ ਭਈਆ ਸੀ ਕਾਊਂਟਰ ਤੇ ਖੜਾ, ਜਿਹੜਾ ਭਈਆ ਕਾਊਂਟਰ ਤੇ ਖੜਾ ਸੀ ਇੱਥੇ, ਉਹਨੂੰ ਬੋਲਣਾ ਨਹੀਂ ਆਉਂਦਾ, ਉਹ ਗਲਤ ਬੋਲਦਾ।
ਹਾਂ,
ਉਹ ਮਾਈਆਂ ਨੂੰ ਵੀ ਗਲਤ ਬੋਲਿਆ ਉਹਨੇ, ਜਿਹੜੀਆਂ ਲੇਡੀਜ਼ ਸੀਆਂ ਉਹਨਾਂ ਨੂੰ ਵੀ ਗਲਤ ਬੋਲਦਾ ਸੀ ਉਹ। ਮੈਂ ਜਲੇ ਉਹਨੂੰ ਕਿਹਾ, ਮੈਂ ਕਿਹਾ ਤੂੰ ਇਹਨਾਂ ਨੂੰ ਕਾਹਲੇ ਗਲਤ ਬੋਲਣ ਲੱਗਾ ਤੂੰ, ਹਨਾ? ਉਹ ਕਹਿੰਦੀਆਂ 20 ਰੁਪਏ ਦਾ ਗਲਾਸ ਆ, 50 ਰੁਪਏ ਮੰਗਦੇ ਆ ਹੁਣ ਇਹ। ਉਹ ਉਹਨਾਂ ਤੋਂ ਧੱਕੇ ਨਾਲ ਕਹਿੰਦਾ ਪੈਸੇ ਕੱਢੋ, ਉਹਨਾਂ ਨੂੰ ਕਹਿੰਦਾ ਪੈਸੇ ਕੱਢੋ, ਕਹਿੰਦਾ ਹਾਂ ਨਹੀਂ ਤਾਂ ਐਂ ਕਰ ਦੂੰ, ਐਂ ਕਰ ਦੂੰ। ਮੈਂ ਕਿਹਾ ਤੂੰ ਕਾਹਲੇ ਗਲਤ ਬੋਲਦਾ ਇਹਨਾਂ ਨੂੰ? ਉਹ ਚੜ ਗਈਆਂ ਜਲੰਧਰ ਨੂੰ ਵਿਚਾਰੀਆਂ ਦੋ ਜਾਣੀਆਂ ਉਹ ਜਲੰਧਰ ਨੂੰ ਬੱਸੇ।
ਬੁਲਾਓ ਸੀ ਉਹਨਾਂ ਨੂੰ, ਪੁੱਛੀਏ ਸਹੀ।
ਲੈ ਹਾਂ ਆ ਦੇਖਿਆ,
ਆ ਜਿਹੜੇ ਆ ਗਏ, ਜਿਹੜੇ ਆ ਗਏ, ਇਹ ਜਿਹੜੇ ਆ ਗਏ ਜੀ, ਜਿਹੜੇ ਆ ਗਏ ਇਹਨਾਂ ਨੂੰ ਦੱਸੋ, ਜਿਹੜੇ ਆ ਗਏ ਆ ਖੜੇ ਆ,
ਉਹਨਾਂ ਨੂੰ ਦੱਸ।
ਅੱਗੇ ਭਾਜੀ ਇੱਥੇ ਨਾ ਪਰਚੀਆਂ ਦੇਣ ਦੇ ਨਾਂ ਤੇ ਅੱਗੇ ਫਰਾਡ ਹੁੰਦਾ ਹੁੰਦਾ ਸੀਗਾ।
ਆ ਜਿਹੜੇ ਹੁਣ ਤੁਹਾਡੇ ਮੂੰਹ ਪਰ ਖੜੇ ਆ।
ਪਰਚੀਆਂ ਦੇਣੀਆਂ ਲੱਗਣ ਨੂੰ ਕਹਿੰਦਾ 500 ਦੇ ਪਰਚੀਆਂ ਲਓ, ਦਿਖਾਉਣੇ 500 ਆ, ਨਿਕਲਣਾ ਵਿੱਚੋਂ 400 ਰੁਪਈਆ ਆ। ਅੱਗੇ ਇਸ ਚੀਜ਼ ਦਾ ਵੀ ਹਾਈਲਾਈਟ ਹੋ ਚੁੱਕੀ ਆ, ਵੀਡੀਓ ਵੀ ਆ ਚੁੱਕੀਆਂ ਇਸ ਗੱਲ ਦੀਆਂ ਇੱਥੇ ਦੀਆਂ।
ਦੱਸੋ ਜੀ ਹੁਣ।
ਹੁਣ ਚਲੋ ਪਰਚੀਆਂ ਵਾਲਾ ਕੰਮ ਵੀ ਘਟ ਗਿਆ।
ਸਾਨੂੰ ਤਾਂ ਪਤਾ ਨਹੀਂ, ਤੁਸੀਂ ਕਹੀ ਜਾਂਦੇ ਬੱਚਿਆਂ ਦਾ ਕੰਮ।
ਨਹੀਂ ਨਹੀਂ, ਤੁਸੀਂ ਨਹੀਂ ਕਹੀ ਜਾਂਦੇ ਸਰ, ਤੁਹਾਡੇ ਮੂੰਹ ਤੇ ਕਹੀ ਜਾਂਦਾ ਬੰਦਾ।
ਸਾਨੂੰ ਕੀ ਪਤਾ ਵਾ? ਸਾਨੂੰ ਕੀ ਪਤਾ ਵਾ?
ਨਹੀਂ ਤੁਹਾਨੂੰ
ਇੱਧਰ ਸਾਡੀਆਂ ਰੇਟ ਲਿਸਟਾਂ ਲੱਗੀਆਂ ਹੋਈਆਂ ਸਾਹਮਣੇ, ਉਹ ਸਾਰਾ ਕੁਝ ਲਿਖਿਆ ਹੋਇਆ ਟੇਬਲ ਤੇ।
ਬਾਈ ਜੀ,
ਗਾਹਕ ਦਾ ਫਰਜ਼ ਬਣਦਾ ਭਾਜੀ ਮੀਨੂ ਲੈਣਾ, ਮੀਨੂ ਲਵੇ ਟੇਬਲ ਤੇ, ਪਹਿਲਾਂ ਪੜ੍ਹ ਕੇ ਲਵੇ। ਸਾਡੇ ਮੀਨੂ ਨਾ
ਗਾਹਕ ਦਾ ਫਰਜ਼ ਬਣਦਾ ਕਿ ਤੁਹਾਡਾ ਫਰਜ਼ ਬਣਦਾ ਮੈਨੂੰ ਦੇਣਾ?
ਮੈਂ ਟੇਬਲ ਤੇ ਮੰਗਣ ਮੀਨੂ, ਟੇਬਲ ਤੇ ਕਿਉਂ ਨਹੀਂ ਮੰਗਣਗੇ?
ਨਹੀਂ ਨਹੀਂ, ਕਿਉਂ ਮੰਗੋ? ਮੇਰੀ ਗੱਲ ਸੁਣੋ, ਮੇਰੀ ਉਹ ਬਾਈ ਮੇਰੀ ਗੱਲ, ਮੇਰੀ ਸੁਣ ਲਓ ਗੱਲ।
ਟੇਬਲ ਤੇ ਆਹ ਸਾਡੀਆਂ ਰੇਟ ਲਿਸਟਾਂ ਉਹ ਲੱਗੀਆਂ।
140 ਚ ਬੰਦਾ ਬੁਲਾ ਕੇ ਕਿੱਥੇ ਆ ਵੀਰ ਉਹ?
ਸਰ ਜੀ ਇੱਕ ਮਿੰਟ, ਇੱਕ ਮਿੰਟ ਭਾਜੀ, ਉਹ ਵੀਰ ਜੀ ਉਹ ਰੇਟ ਲਿਸਟਾਂ ਲੱਗੀਆਂ, ਰੇਟ ਲਿਸਟਾਂ ਕੈਮਰਾ ਮਾਰੋ ਹੈ
ਕਿੱਥੇ ਆ ਵੀਰ ਉਹ? ਛੱਡੋ ਯਾਰ, ਉਹ ਛੱਡੋ, ਖਾ ਗਿਆ, ਛੱਡੋ, ਉਹ ਛੱਡੋ ਯਾਰ, ਮੇਰੀ ਗੱਲ
ਕਾਹਦੇ ਵਾਸਤੇ ਭਾਜੀ? ਇੱਧਰ ਸਾਡਾ ਫਰਜ਼ ਹੈ ਰੇਟ ਲਿਸਟ ਲਾਣਾ, ਗਾਹਕ ਦਾ ਫਰਜ਼ ਹੈ ਪੜ੍ਹਨਾ, ਨਹੀਂ ਪੜ੍ਹਦਾ ਰੇਟ ਲਿਸਟ ਲੱਗੀ ਆ ਜੀ।
ਸੁਣ ਲੈ ਗੱਲ ਹੁਣ ਬੰਦਿਆਂ ਵਾਂਗੂ।
ਹਾਂਜੀ, ਨਹੀਂ ਬੰਦਿਆਂ ਵਾਂਗੂ ਨਹੀਂ, ਆਰਾਮ ਨਾਲ ਗੱਲ ਕਰੋ, ਪੱਤਰਕਾਰ ਹੋ ਤੁਸੀਂ, ਤੁਸੀਂ ਇੱਜ਼ਤ ਨਾਲ ਗੱਲ ਕਰੋ ਮੇਰੇ ਨਾਲ, ਬੰਦਿਆਂ ਵਾਂਗੂ ਗੱਲ ਨਹੀਂ ਕਰ ਸਕਦੇ ਹੈ।
140, ਨਹੀਂ ਨਹੀਂ, ਗੱਲ ਸੁਣ। ਹਾਂ ਪੱਤਰਕਾਰ ਆ ਫੇ। ਨਹੀਂ ਨਹੀਂ, ਫੇ ਗਰੀਬ ਲੁੱਟ ਲੂੰਗੇ, ਗਰੀਬ ਲੁੱਟ ਲੂੰਗੇ ਤੂੰ?
ਗਰੀਬ ਜਿੱਦਾਂ ਲੁੱਟ ਲਾਂਗੇ, ਉਹ ਸਾਡੀ ਰੇਟ ਲਿਸਟ ਲੱਗੀ, ਪੜੋ ਤੁਸੀਂ, ਪੜੋ ਰੇਟ ਲਿਸਟ ਲੱਗੀ ਆ ਹੈ।
ਹਾਂ, ਕਿਆ ਕਿਆ ਬੋਲ ਆ, ਖੜਾ ਮੈਂ। ਨਹੀਂ, ਗਰੀਬ ਲੁੱਟੂਗਾ? 140 ਰੁਪਇਆ ਕਿਆ? ਉਹ ਬਾਈ ਜੀ ਗੱਲ ਸੁਣ ਲੈ, 100
ਤੁਸੀਂ ਆਰਾਮ ਨਾਲ, ਹੈਲੋ ਸਰ ਜੀ, ਇੱਕ ਮਿੰਟ,
ਬੰਦਿਆਂ ਵਾਂਗੂ ਯਾਰ।
ਆਰਾਮ ਨਾਲ ਗੱਲ ਕਰੋ, ਲੜੋ ਨਾ, ਲੜੋ
ਇੱਕ ਮਿੰਟ। ਨਹੀਂ, ਤੁਸੀਂ ਪੱਤਰਕਾਰ ਹੋ, ਤੁਸੀਂ ਪੱਤਰਕਾਰ ਹੋ, ਇੱਜ਼ਤ ਨਾਲ ਗੱਲ ਕਰੋ ਹੈ।
ਹਾਂ, ਆ ਕੀ ਆ, ਆ ਕੀ ਆ ਬਾਈ, ਆ ਕੀ ਆ ਫਿਰ?
ਆਖਰੀ ਤੁਸੀਂ ਇੱਜ਼ਤ ਨਾਲ ਗੱਲ ਕਰੋ ਹੈ, ਆਰਾਮ ਨਾਲ ਗੱਲ ਕਰੋ।
ਨਹੀਂ, ਆਰਾਮ ਨਾਲ ਆ ਫਿਰ। ਹਾਂ, ਫਿਰ ਕੀ ਆ ਫਿਰ?
ਸਾਡਾ ਫਰਜ਼ ਆ ਰੇਟ ਲਿਸਟ ਲਾਣੀ।
ਨਹੀਂ ਸੁਣੂਗਾ ਫਿਰ ਬੋਲ।
ਹੈਲੋ ਇੱਕ ਮਿੰਟ, ਸਾਡਾ ਫਰਜ਼ ਆ ਰੇਟ ਲਿਸਟ ਲਾਣਾ, ਤੁਸੀਂ ਪੜੋ, ਤੁਹਾਡਾ ਫਰਜ਼ ਬਣਦਾ ਪੜੋ,
ਹਾਂ, 140, ਨਹੀਂ ਨਹੀਂ, 100, ਇੱਕ ਮਿੰਟ ਬਾਈ
ਲੜੋ ਨਾ, ਲੜੋ ਨਾ ਵੀਰੇ, ਗੱਲ
ਤੁਹਾਡਾ ਫਰਜ਼
ਜੀ,
ਕਰੋ, ਪਿਆਰ ਨਾਲ ਗੱਲ ਕਰੋ
ਬਣਦਾ ਰੇਟ ਲਿਸਟ ਪੜਨਾ।
ਇੱਕ ਮਿੰਟ।
ਬਾਈ।
ਅੱਛਾ, ਨਹੀਂ ਨਹੀਂ,
ਸਾਡੀ ਲੱਗੀ ਆ 30 ਫੁੱਟ ਦੇ ਬੋਰਡ ਲੱਗਿਆ ਰੇਟ ਲਿਸਟਾਂ ਦੇ, ਕੋਈ ਨਜਾਇਜ਼ ਆਇਆ ਹੈ ਭਾਜੀ?
140 ਰੁਪਇਆ ਮੰਗ ਕੇ ਕਹਿ ਕੇ
ਅਸੀਂ ਕਿਉਂ ਕਹੀਏ 140 ਰੁਪਈਏ? ਬੜੇ ਗਾਹਕ ਰੇਟ ਲਿਸਟਾਂ ਲੱਗੀਆਂ ਹੈ।
ਯਾਰ ਹੱਦ ਹੈ। ਉਹ ਮੇਰੀ ਗੱਲ ਸੁਣ।
ਹੁਣ ਮੇਰੀ ਗੱਲ ਸੁਣੋ, ਇੱਕ ਮਿੰਟ, ਓਏ ਇੱਕ ਮਿੰਟ, ਓਏ ਲੱਗੀ ਓਏ, ਓਏ ਓ ਇੱਕ ਮਿੰਟ, ਓ ਲੱਕੀ, ਇੱਕ ਮਿੰਟ, ਤੁਹਾਨੂੰ ਤੁਹਾਡੀ ਭਾਸ਼ਾ 'ਚ ਸਮਝਾਉਂਦੇ ਆ ਜੀ।
ਹਾਂ, ਉਹ ਇੱਕ ਮਿੰਟ, ਧੱਕੇ ਨਾ ਮਾਰ, ਹਾਂ
ਤੂੰ ਇੱਧਰ। ਹੈਲੋ ਭਾਈ ਸਾਹਿਬ, ਇੱਕ ਮਿੰਟ। ਹਾਂਜੀ, ਆਰਾਮ ਨਾਲ ਕਰ ਰਹੇ ਹਾਂ।
ਆਰਾਮ ਨਾਲ ਕਰ ਗੱਲ ਮੇਰਾ ਵੀਰ, ਹਾਂ ਆਰਾਮ ਨਾਲ ਕਰ ਗੱਲ।
ਹਾਂਜੀ, ਆਰਾਮ ਨਾਲ ਕਰ ਰਹੇ ਹਾਂ, ਇੱਕ ਮਿੰਟ। ਹੈਲੋ, ਤੁਹਾਡੀ ਭਾਸ਼ਾ ਦੇ ਤੇ ਤੁਸੀਂ ਐਡ ਦੇ ਮੰਗਦੇ ਹੋ ਨਾ ਮਹਾਰਾਜ, 2100 ਰੁਪਏ ਐਡ, 3100 ਐਡ, 5200 ਐਡ ਹੈ।
ਲਿਆ ਕਦੋਂ ਮੰਗਿਆ? ਖੜਾ ਤੂੰ ਮੈਨੂੰ ਦੱਸ ਕਦੋਂ ਮੰਗਿਆ?
ਇੱਕ ਮਿੰਟ
ਇੱਕ ਬੰਦਾ।
ਪੰਜਾਬ ਚੋਂ ਇੱਕ ਬੰਦਾ ਲਿਆ,
ਭਾਜੀ, ਇੱਕ ਮਿੰਟ।
ਹਾਂ
ਇਹ ਹਰ ਪੱਤਰਕਾਰ ਦੀ ਐਡ ਦਾ ਰੇਟ ਫਿਕਸ ਆ। ਉਹ ਪੰਜਾਬ ਕੇਸਰੀ ਵਰਗੀ ਅਖਬਾਰ 'ਚ ਪੰਜਾਬ ਕੇਸਰੀ ਵਰਗੀ
ਮੈਨੂੰ ਮੇਰੇ ਨਾਲ ਗੱਲ ਕਰ ਮੇਰੀ। ਆ ਪੱਤਰਕਾਰਾਂ ਨੂੰ ਵੀ ਸੁਣ ਲਓ ਭਾਈ, ਫਗਵਾੜੇ ਵਾਲੇ ਪੱਤਰਕਾਰ।
ਤੁਸੀਂ ਕੀ ਕਰਨ ਆਏ ਹੁਣ?
ਹਾਂਜੀ ਅੱਛਾ,
ਪੈਸੇ ਮੰਗਣ ਆਏ ਆ? ਹੋਰ ਕੀ ਕਰਨ ਆਏ ਆ? ਦੱਸੋ ਕੀ ਕਰਨ ਆਏ ਆ?
ਵਾਹ ਜੀ ਵਾਹ,
ਦੱਸੋ ਮੈਨੂੰ।
ਨਹੀਂ ਨਹੀਂ,
ਵਾਹ,
ਹੋਰ ਕੀ ਕਰਨ ਆਏ?
ਸਾਡਾ ਫਰਜ਼, ਇੱਕ ਮਿੰਟ ਸੁਣ,
ਕੀ ਕਰਨ ਆਏ
ਸ਼ਾਬਾਸ਼ ਸ਼ਾਬਾਸ਼।
ਸਾਡਾ ਫਰਜ਼ ਆ ਰੇਟ ਲਿਸਟ ਲਾਣਾ।
ਪੈਸੇ ਮੰਗਣ ਆਏ, ਪੈਸੇ ਮੰਗਣ ਆਏ
ਸਾਡਾ ਫਰਜ਼
ਦੱਸੋ ਮੈਨੂੰ। ਬਾਈ ਕਿਹੋ ਵੀ ਜਿਹੜੇ ਬੰਦੇ
ਆ, ਪੈਸੇ ਮੰਗਣ ਆਇਆ ਜਗਦੀਪ ਸਿੰਘ ਥਲੀ ਕਹਿੰਦੇ ਆਏ, ਦੇਖ ਲਓ ਜੀ, ਦੁਨੀਆ ਜਾਣਦੀ ਆ ਮੈਨੂੰ।
ਭਾਜੀ, ਸਾਡਾ ਫਰਜ਼ ਆ ਰੇਟ ਲਿਸਟ ਲਾਣਾ। ਰੇਟ ਲਿਸਟ ਪੜੋ, ਫਿਰ ਕੀ ਹੋਇਆ?
ਹਾਂ ਤੁਹਾਨੂੰ ਵੀ ਜਾਣਦੀ ਇੱਥੇ ਫਗਵਾੜੇ ਦੀ ਦੁਨੀਆ।
ਇੱਧਰ ਤੁਸੀਂ ਪੱਤਰਕਾਰ ਹੋ?
ਹਾਂਜੀ ਵੀਰ ਹੈਗਾ।
ਹੈ ਪੱਤਰਕਾਰ ਹੋ ਤੁਸੀਂ?
ਹਾਂ ਹਾਂ
ਆਪਣਾ ਪਹਿਲਾਂ ਯੈਲੋ ਕਾਰਡ ਦਿਖਾਓ, ਕਿੱਥੇ ਆ?
ਕੋਈ ਨਾ, ਤੈਨੂੰ ਸਾਰਾ ਕੁਝ ਦਿਖਾ ਦਿੰਦੇ ਆ।
ਪਹਿਲਾਂ ਦਿਖਾਓ ਸਾਨੂੰ। ਇਹ ਲੋਗੋ ਦਿਖਾ ਕੇ ਨਹੀਂ, ਉਹ ਤਾਰਿਆਂ ਦੀ ਤੂੰ ਦਫਾ ਕਰ, ਤੂੰ ਪਹਿਲਾਂ ਯੈਲੋ ਕਾਰਡ ਦੇ।
ਮੈਂ ਤਾਂ ਤਾਰੇ ਦਿਖਾਉਂਦਾ ਹੁੰਦਾ, ਤਾਰੇ। ਕੋਈ ਨਾ ਚੱਲ ਲਿਆ ਯੈਲੋ ਕਾਰਡ ਵਾਲੀ ਪੱਤਰਕਾਰ ਬੁਲਾ ਲੈ ਇੱਥੇ।
ਤੂੰ ਦੇ ਨਾ ਆਪਣਾ ਦੇ।
ਤੂੰ ਉਹ ਬੱਸ ਕਰ, ਤੂੰ ਕੌਣ ਹੁੰਦਾ?
ਕਿਉਂ ਕਿਉਂ ਕਿਉਂ?
ਤੇਰੇ ਕੋਲ ਕੀ ਅਥਾਰਟੀ ਆ? ਤੇਰੇ ਕੋਲ ਕੀ ਅਥਾਰਟੀ ਆ?
ਤੂੰ ਮੇਰੀ ਦੁਕਾਨ ਤੇ ਆਇਆ ਕੀ ਕਰਨਾ?
ਆ ਖੜਾ ਮੈਂ, ਹਾਂ ਖੜਾ ਖੜਾ ਮੈਂ ਇੱਥੇ, ਗਵਾਹ ਲੈ ਕੇ ਆਇਆ, ਗਵਾਹ।
ਕਿਉਂ ਕਰਨਾ? ਕਿਉਂ ਕਰਨਾ? ਕੀ ਕਰਨ ਆਇਆ ਕੈਮਰੇ ਲੈ ਕੇ? ਹੈ ਗਵਾਹ ਲੈ ਕੇ ਆਇਆ?
ਹਾਂ
ਥਾਣੇ ਬੁਲਾ। ਯੈਲੋ ਕਾਰਡ ਦੇ ਹੈਗਾ ਤਾਂ ਤੇਰੇ ਕੋਲ ਯੈਲੋ ਕਾਰਡ ਹੈਗਾ?
ਕਿਆ? ਚੱਲ ਥਾਣੇ ਵਾਲਿਆਂ ਨੂੰ ਬੁਲਾ ਲਾ ਤੂੰ, ਥਾਣੇ ਵਾਲਿਆਂ ਨੂੰ ਬੁਲਾ, ਪੁਲਿਸ ਸੱਦ, ਪੁਲਿਸ ਸੱਦ।
ਨਹੀਂ, ਫਿਰ ਤੂੰ ਬੁਲਾ, ਬੁਲਾ ਪੁਲਿਸ ਮਹਾਰਾਜ, ਕੋਈ ਗੱਲ ਨਹੀਂ।
ਕਹਿ ਉਹਨਾਂ ਕੋਲ ਯੈਲੋ ਕਾਰਡ ਨਹੀਂ ਦਿਖਾ ਰਿਹਾ, ਪੁਲਿਸ ਸੱਦ।
ਇਹਨਾਂ ਕੋਲ ਯੈਲੋ ਕਾਰਡ ਨਹੀਂ ਹੈਗੇ।
ਹਾਂ ਪੁਲਿਸ ਸੱਦ, ਤੂੰ ਖੜ, ਕੋਈ ਨਾ ਕੋਈ ਨਾ।
ਇਹ ਫੋਟੋ ਨਹੀਂ ਆ ਭਾਜੀ, ਸਾਈਡ ਤੋਂ। ਹੈਲੋ, ਤੁਸੀਂ ਫਰੋਡ ਹੋ, ਤੁਸੀਂ ਫਰੋਡ ਹੋ।
ਹਾਂ ਹਾਂ ਫਰੋਡ, ਹਾਂ
ਤੁਹਾਡਾ ਰਜਿਸਟਰਡ ਚੈਨਲ ਹੈਗੇ।
ਹਾਂ ਰਜਿਸਟਰਡ ਨਹੀਂ।
ਹਾਂ, ਫਰੋਡ ਹੋ ਤੁਸੀਂ।
ਹਾਂ ਹਾਂ ਹਾਂ
ਕੋਈ ਗੱਲ ਨਹੀਂ। ਉਹ ਤੁਸੀਂ ਇਹਨਾਂ ਕੋਲ ਹੈ ਨਹੀਂ ਯੈਲੋ ਕਾਰਡ, ਇਹ ਫਰੋਡ ਵਾਲੇ ਆ। ਇਹ YouTube ਵਾਲੇ ਦੂਜੇ ਹੀ ਆ ਜੀ।
ਫਰੋਡ ਵਾਲੇ ਅਸੀਂ। ਹਾਂ ਹਾਂ ਦੂਜੇ ਉਹੀ ਆ, ਉਹੀ ਆ।
ਇਹਨਾਂ ਨੂੰ ਕੋਲ ਕੋਈ ਅਥਾਰਟੀ ਨਹੀਂ ਸਾਡੀ।
ਹਾਂ।